ਰਿਸ਼ਤੇਦਾਰੀ ਵਿੱਚ ਜਾਣ ਲਈ ਅਲਮਾਰੀ ਵਿੱਚੋਂ ਕੱਪੜੇ ਕੱਢਣ ਲੱਗੀ ਸੀ ਔਰਤ, ਪਰ ਵਾਪਰ ਜਾਣਾ ਸੀ ਵੱਡਾ ਭਾਣਾ। ਤੁਸੀਂ ਵੀ ਹੋ ਜਾਓ ਸਾਵਧਾਨ। ਅਕਸਰ ਹੀ ਗਰਮੀਆਂ ਦੇ ਮੌਸਮ ਵਿੱਚ ਸੱਪ ਘਰਾਂ ਅਤੇ ਠੰਡੀਆਂ ਵੱਲ ਜ਼ਿਆਦਾ ਆਉਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਇੱਕ ਔਰਤ ਰਿਸ਼ਤੇਦਾਰੀ ਵਿੱਚ ਜਾਣ ਤੋਂ ਪਹਿਲਾਂ ਤਿਆਰ ਹੋਣ ਲਈ ਅਲਮਾਰੀ ਵਿੱਚੋਂ ਆਪਣੇ ਪਾਉਣ ਲਈ ਕੱਪੜੇ ਕੱਢਣ ਲੱਗੀ, ਤਾਂ ਜਿਵੇਂ ਹੀ ਉਸਨੇ ਅਲਮਾਰੀ ਖੋਲ੍ਹੀ ਤਾਂ ਕੱਪੜਿਆਂ ਉੱਪਰ ਇੱਕ ਸੱਪ ਬੈਠਾ ਦਿਖਾਈ ਦਿੱਤਾ। ਔਰਤ ਨੇ ਮੌਕੇ ਤੇ ਹੁਸ਼ਿਆਰੀ ਵਰਤੀ ਅਤੇ ਅਲਮਾਰੀ ਨੂੰ ਇੱਕੋ ਦਮ ਬੰਦ ਕਰ ਦਿੱਤਾ ਅਤੇ ਬਾਹਰ ਆ ਕੇ ਆਪਣੇ ਪਰਿਵਾਰ ਨੂੰ ਦੱਸਿਆ, ਤਾਂ ਪਰਿਵਾਰ ਨੇ ਇੱਕ ਸਪੇਰੇ ਨੂੰ ਬੁਲਾਇਆ ਅਤੇ ਇਸ ਸੱਪ ਨੂੰ ਫੜਾ ਦਿੱਤਾ। ਦਰਅਸਲ ਇਸ ਪਰਿਵਾਰ ਨੇ AC ਦਾ ਪਾਣੀ ਬਾਹਰ ਕੱਢਣ ਲਈ ਕੰਧ ਵਿੱਚ ਇੱਕ ਪਾਈਪ ਪਾਇਆ ਹੋਇਆ ਸੀ, ਜਿਸ ਨੂੰ ਕਿ ਸਾਈਡਾਂ ਤੋਂ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ ਸੀ। ਉੱਥੋਂ ਹੀ ਇਹ ਸੱਪ ਅੰਦਰ ਆਇਆ, ਪਰ ਅਲਮਾਰੀ ਵਿੱਚ ਕਦੋਂ ਤੇ ਕਿਵੇਂ ਵੜਿਆ ਇਸ ਦਾ ਕਿਸੇ ਨੂੰ ਵੀ ਕੁਝ ਵੀ ਪਤਾ ਨਹੀਂ ਲੱਗਿਆ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਕੋਈ ਵੀ ਭਾਣਾ ਨਹੀਂ ਵਾਪਰਿਆ। ਸੋ ਇਸ ਵੀਡੀਓ ਨੂੰ ਹਰ ਇੱਕ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।